ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਲੋਹਾਮ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਮੁੱਦਕੀ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਜੀ। ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਤੇ ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੇ ਬਾਈ ਹੁਣਾਂ ਕੋਲੇ ਨਾਗ ਆਉਂਦੇ ਆ। ਅੱਜ ਵੀ ਤੁਹਾਨੂੰ ਦੋ ਨਾਗ ਦਿਖਾਉਣੇ ਆ ਜੀ, ਜਿਹਦੇ ਵਿੱਚ ਇੱਕ ਬਹੁਤ ਸੋਹਣਾ ਚੰਗੇ ਢਾਂਚੇ ਦਾ ਦੋਸਤੋ ਤੁਹਾਨੂੰ ਕੱਟਾ ਦਿਖਾ ਦੇਣਾ ਜੀ ਨੀਲੀ ਰਾਵੀ ਨਸਲ ਦੇ ਵਿੱਚ। ਇੱਕ ਬਾਈ ਹੁਣਾਂ ਕੋਲੇ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੀ ਕੱਟੀ ਹੈ ਜੀ। ਪ੍ਰੋਪਰ ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ, ਦੋਵੇਂ ਨਗ ਤੋਰ ਫੇਰ ਕੇ ਦੇਖ ਲਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ, ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਪਰਦੇਸੀ ਸਿੰਘ।
ਪਿੰਡ ਆਪਣਾ ਲੁਹਾਮ।
ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਵਿਕਰੀ ਵਾਸਤੇ?
ਹਾਂਜੀ, ਚੰਗੇ ਚੰਗੇ ਨਸਲ ਦੇ ਪਸ਼ੂ ਲਿਆ ਕੇ ਸੇਲ ਕਰੀਦੇ।
ਠੀਕ ਹੈ। ਅੱਛਾ, ਦੋ ਨਗ ਹੈ ਹਨਾ ਆਪਣੇ ਕੋਲ ਅੱਜ?
ਹਾਂਜੀ ਹਾਂਜੀ, ਦੋਨਾਂ ਦਾ।
ਠੀਕ ਹੈ। ਅੱਛਾ, ਜਿਹੜਾ ਪਹਿਲੇ ਨੰਬਰ ਤੇ ਕੱਟਾ ਹੈ, ਕਿੰਨੇ ਕੁ ਟਾਈਮ ਦਾ ਹੋਊਗਾ ਇਹ?
ਇਹ ਕੱਟਾ ਹੀ ਹੈਗੀ ਡੇਢ ਸਾਲ ਦੇ ਅੰਦਰ ਬਾਹਰ ਹੈ ਜੀ।
ਠੀਕ ਹੈ। ਪਤਾ ਕੁਛ ਕਿਹੜੇ ਸੀਮਨ ਦਾ ਹੋਊਗਾ ਕਿ ਜਾਂ ਨਹੀਂ?
ਵੀਰ ਜੀ, ਆਪਾਂ ਤਾਂ ਚੰਗਾ ਪਸ਼ੂ ਨਸਲ ਵੇਖ ਕੇ ਲਿਆਈਦਾ ਤੇ ਅਗਲੇ ਨੂੰ ਕੋਈ ਪੁੱਛੇ ਨਹੀਂ, ਮਾਂ ਦਾ ਰਿਕਾਰਡ ਦਾ ਪਤਾ।
ਠੀਕ ਹੈ। ਅੱਛਾ।
ਤੇਰਾਂ ਤੋਂ ਚੌਦਾਂ ਲੀਟਰ ਮਾਂ ਥੱਲੇ ਦੁੱਧ ਸੀ।
ਠੀਕ ਹੈ। ਅੱਛਾ, ਖੋਲ ਲੈ ਇਹਨੂੰ ਮਾੜਾ ਜਿਹਾ।
ਸਾਨ ਬਾਰੇ ਨਹੀਂ ਪੁੱਛਿਆ ਵੀਰ ਜੀ।
ਅੱਛਾ, ਤੇ ਉਮਰੋਂ ਕਿੰਨਾ ਕੁ?
ਉਮਰ ਡੇਢ ਸਾਲ ਤੇ ਲਗਭਗ ਹੈਗਾ।
ਠੀਕ ਹੈ। ਲੋ ਦੋਸਤੋ, ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਹੈ ਜੀ, ਚਾਰੇ ਪੈਰਾਂ ਤੇ ਪ੍ਰੋਪਰ ਮਾਰਕਿੰਗ ਹੈ। ਠੀਕ ਹੈ ਜੀ। ਤੇ ਬਾਕੀ ਢਾਂਚਾ ਢੂੰਚਾ ਚੰਗਾ ਕੱਟੇ ਦਾ ਤੇ ਸੰਭਿਆ ਰਾਜੀ ਬਹੁਤ ਹੈ। ਲੈ ਚੱਲ, ਲੈ ਚੱਲ ਗਾਂਹ। ਲੋ ਦੋਸਤੋ, ਢਾਂਚੇ ਚੈੱਕ ਕਰ ਲਓ ਜੀ, ਪੁੜੇ ਪਾੜੇ ਐਨ ਬਿਲਕੁਲ ਚੱਕਵੇਂ, ਸਾਂਭਣ ਵਾਲਾ ਦੋਸਤੋ ਕੱਟਾ ਚੰਗਾ ਤਿਆਰ ਹੋਊਗਾ ਇਹ।
ਬਹੁਤ ਚੰਗਾ ਕੱਟਾ ਜੀ।
ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਸਿੰਗ ਬਿਲਕੁਲ ਛੋਟੇ ਆ ਹਜੇ, ਇੱਥੋਂ ਹੀ ਇਹਨਾਂ ਗੋਲ ਕਰ ਜਾਣੇ ਆ। ਠੀਕ ਹੈ ਜੀ। ਤੇ ਬਾਕੀ ਪੁੜੇ ਪਾੜੇ ਐਨ ਬਿਲਕੁਲ ਚੱਕਵੇਂ ਹੋਣਗੇ ਦੋਸਤੋ।
ਥਣਾ ਥਣਾ ਦਾ ਬਹੁਤ ਸਾਫ ਹੈ ਜਮਾ ਇੱਕੋ ਜਿਹੇ।
ਠੀਕ ਹੈ। ਤੇ ਬਾਕੀ ਮਾਰਕਿੰਗ ਦੀ ਗੱਲ ਕਰੀਏ ਤਾਂ ਉਹ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਹੈ, ਚਾਰੇ ਪੈਰਾਂ ਤੇ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਟੈਸਟੀਕਲ ਵਗੈਰਾ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਦਾ, ਐਨ ਬਿਲਕੁਲ ਪੱਧਰੇ ਨੇ।
ਬਹੁਤ ਚੰਗੇ ਜੀ, ਬਹੁਤ ਸਾਫ ਸੁਥਰੇ ਟੈਸਟੀਕਲ।
ਠੀਕ ਹੈ ਜੀ। ਬਹੁਤ ਸੋਹਣੇ ਭਾਰੇ ਟੈਸਟੀਕਲ। ਤੇ ਰੇਟ ਇਹਦਾ ਕੀ ਹੋਊਗਾ?
ਰੇਟ ਬਾਈ ਜੀ ਇਹਦਾ ਇਕੱਤੀ ਹਜ਼ਾਰ ਰੁਪਈਆ।
ਇਕੱਤੀ ਹਜ਼ਾਰ।
ਹਾਂਜੀ।
ਠੀਕ ਹੈ। ਅੱਛਾ, ਮਾਣ ਤਾਣ ਹੋ ਜੂ?
ਹਾਂ, ਮੌਕੇ ਤੇ ਮਾਣ ਤਾਨ ਜ਼ਰੂਰ ਕਰਦੇ।
ਠੀਕ ਹੈ ਦੋਸਤੋ, ਇਕੱਤੀ ਹਜ਼ਾਰ ਰੇਟ ਕੱਟੇ ਦਾ। ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਿਵੇਂ ਬਾਈ ਹੱਥ ਲਾਉਂਦਾ ਤੇ ਪੂਛ ਚੱਕ ਲੈਂਦਾ, ਬਹੁਤ ਜੇਲਾ ਕਰੋ।
ਬਹੁਤ ਠੰਡਾ ਸੀਲ ਹੈ ਜੀ, ਬਹੁਤ ਜ਼ਿਆਦਾ।
ਠੀਕ ਹੈ, ਇੰਨਾ ਕੁ ਪਸ਼ੂ ਜ਼ਰੂਰ ਹੋਣਾ ਚਾਹੀਦਾ। ਠੀਕ ਹੈ ਜੀ।
ਉਹ ਜਿੱਥੇ ਮਰਜ਼ੀ ਹੱਥ ਫੇਰੀ ਆ, ਬੜਾ ਸੀਲ ਹੈ।
ਇਹ ਆ ਲਓ ਦੋਸਤੋ,
ਜਿਹੜੇ ਸਾਨ ਬਣ ਗਿਆ ਨਾ, ਬਹੁਤ ਚੰਗਾ ਸਾਨ ਬਣੂਗਾ, ਬਹੁਤ ਟੌਪ ਦਾ ਸਾਨ।
ਬਹੁਤ ਜੇਲਾ ਦੋਸਤੋ ਕਟਾ। ਠੀਕ ਹੈ। ਅੱਛਾ, ਮਾਣ ਤਾਣ ਹੋ ਜੂ ਹਨਾ?
ਹਾਂਜੀ, ਮੌਕੇ ਤੇ ਮਾਣ ਤਾਨ ਕਰਦੇ।
ਠੀਕ ਹੈ। ਅੱਛਾ, ਇੱਕ ਕੱਟੀ ਆਪਣੇ ਕੋਲ, ਇਹ ਵੀ ਖੋਲ ਲਓ, ਖੋਲ ਲਿਓ ਕੱਟੀ ਨੂੰ ਵੀ।
ਹਾਂਜੀ, ਇਹ ਕੱਟੀ
ਇਹ ਕਿੰਨੇ ਕੁ ਟਾਈਮ ਦੀ ਹੋਣੀ ਹੈ?
ਇਹ ਹੈਗੀ ਦਸ ਗਿਆਰਾਂ ਮਹੀਨਿਆਂ ਦੀ ਹੈ ਜੀ।
ਦਸਾਂ ਤੋਂ ਗਿਆਰਾਂ ਮਹੀਨਿਆਂ ਦੀ।
ਹੂੰ।
ਠੀਕ ਹੈ। ਸਿੰਗ ਦੋਸਤੋ ਇਸ ਕੱਟੀ ਦੇ ਬਿਲਕੁਲ ਛੋਟੇ ਆ ਤੇ ਇੱਥੋਂ ਹੀ ਗੋਲ ਕਰ ਲਏ ਇਹਨੇ।
ਗੋਲ ਸਿੰਗ ਜਮਾ ਕੁੰਡੀ ਸਿੰਗਾਂ ਦੀ ਜੀ।
ਠੀਕ ਹੈ ਜੀ।
ਉਮਰੋਂ ਨੌ ਦਸਾਂ ਮਹੀਨਿਆਂ ਦੀ, ਦਸਾਂ ਗਿਆਰਾਂ ਮਹੀਨਿਆਂ ਦੀ ਦੋਸਤੋ ਉਮਰੋਂ, ਠੀਕ ਹੈ ਜੀ।
ਦਸਾਂ ਗਿਆਰਾਂ ਮਹੀਨਿਆਂ ਦੀ ਹੈ, ਦਸਾਂ ਮਹੀਨਿਆਂ ਦੀ।
ਬਾਕੀ ਮਾਰਕਿੰਗ ਪੱਖੋਂ ਇਹ ਵੀ ਚੰਗੀ ਹੈ ਕੱਟੀ, ਠੀਕ ਹੈ ਜੀ। ਜਾਇਜ਼ ਜੀ ਮਾਰਕਿੰਗ ਦੇ ਵਿੱਚ ਚਾਰੇ ਪੈਰਾਂ ਤੇ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਜਮਾਂ ਸਾਫ ਸੁਥਰੀ ਹੈ ਜੀ। ਸਿੰਗਾ ਸੁੰਗਾ ਦੀ ਸੋਹਣੀ ਆ, ਸਿੰਗ ਬਹੁਤ ਸੋਹਣਾ ਲੱਗਾ।
ਸਿੰਗ ਬਿਲਕੁਲ ਨੇੜਿਓਂ ਕਰਕੇ ਗੋਲ ਕੀਤਾ ਹੋਇਆ, ਠੀਕ ਹੈ ਜੀ। ਬਾਕੀ ਬਰੀਕ ਸਿੰਗ ਹੈ ਤੇ ਵੈਸੇ ਵੀ ਕੱਟੀ ਦਾ ਢਾਂਚਾ ਚੰਗਾ, ਥਣਾ ਥੁਣਾ ਦੀ ਬਿਲਕੁਲ ਸਾਫ਼ ਹੈ ਇਹ, ਠੀਕ ਹੈ ਜੀ। ਲੋ ਦੋਸਤੋ, ਚਾਰੇ ਥਣ ਨਿਖੜਵੇਂ ਹੋਣਗੇ ਜੀ, ਠੀਕ ਹੈ।
ਕੱਲੇ ਕੱਲੇ ਆ ਜੀ।
ਬਹੁਤ ਸੋਹਣਾ ਥਣ ਗੈਪ ਤੇ ਲੱਗਾ ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਬਿਲਕੁਲ ਛੋਟਾ ਤੇ ਗੋਲਾਈ ਦੇ ਵਿੱਚ। ਰੇਟ ਇਹਦਾ ਕੀ ਹੋਊਗਾ?
ਰੇਟ ਬਾਈ ਜੀ ਇਹਦਾ ਚੌਵੀ ਹਜ਼ਾਰ ਰੁਪਇਆ ਰੇਟ ਹੈ।
ਚੌਵੀ ਹਜ਼ਾਰ ਕੱਟੀ ਦਾ, ਠੀਕ ਹੈ।
ਮੌਕੇ ਤੇ ਮਾਨਤਾਨ ਕਰ ਦੇਣਗੇ ਜੀ।
ਠੀਕ ਹੈ ਦੋਸਤੋ, ਚੌਵੀ ਹਜ਼ਾਰ ਕੱਟੀ ਦਾ ਰੇਟ ਹੈ ਜੀ। ਮਾਨਤਾਨ ਦੋਸਤੋ ਮੌਕੇ ਦੇ ਉੱਤੇ ਹੋ ਜਾਊਗਾ ਦੋਵੇਂ ਨਗਾਂ ਦੇ ਵਿੱਚੋਂ ਹੀ, ਠੀਕ ਹੈ।
ਕੱਟੀ ਬਹੁਤ ਸੋਹਣੀ ਹੈ, ਸਾਂਭਣ ਸੁੰਭਣ ਵਾਲੀ ਆ, ਬਸ ਸੇਵਾ ਕਰਨ ਵਾਲੀ ਆ।
ਹਾਂ, ਚੰਗੀ ਕੱਟੀ ਤਿਆਰ ਹੋ ਜਾਣੀ ਹੈ, ਠੀਕ ਹੈ।
ਪੂਰੇ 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 ਡੱਬ ਲੱਗੇ ਆ ਜੀ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ।